ਹਾਂਜੀ, ਮੈਂ ਪ੍ਰਸ਼ੰਸਾ ਸ਼ਰਮਾ, ਪ੍ਰੈਜ਼ੀਡੈਂਟ ਇੰਨਰ ਵਹੀਲ ਕਲੱਬ ਆਫ ਗੁਰਦਾਸਪੁਰ। ਅ, ਅੱਜ ਸਾਡਾ ਅ, ਵੀਹ ਅਪ੍ਰੈਲ ਦੋ ਹਜ਼ਾਰ ਚੌਵੀ ਦਾ ਮੈਡੀਕਲ ਕੈਂਪ ਅਸੀਂ ਆਰਗੇਨਾਈਜ਼ ਕੀਤਾ ਹੈ ਅ, ਅਗਰਵਾਲ ਸਭਾ ਦੇ ਸਹਿਯੋਗ ਨਾਲ ਕੋਡੂਮਲ ਸਰਾਏ ਦੇ ਵਿੱਚ, ਜੀਟੀ ਰੋਡ। ਅ, ਇੱਥੇ ਅਸੀਂ ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਹੈ। ਕੋਲੈਬੋਰੇਸ਼ਨ ਅਸੀਂ ਕੀਤੀ ਹੈ ਅਪੋਲੋ ਕ੍ਰੈਡਲ ਅੰਮ੍ਰਿਤਸਰ ਹਸਪੀਟਲ ਨਾਲ ਤੇ ਇਹਦਾ ਉਦੇਸ਼ ਸੀ ਕਿ ਇਨਫਰਟੀਲਿਟੀ ਤੇ ਜਿਨ੍ਹਾਂ ਮਤਲਬ ਲੇਡੀਜ਼ ਨੂੰ, ਜਿਹੜੀ ਲੇਡੀਜ਼ ਕਨਸੀਵ ਨਹੀਂ ਕਰ ਪਾ ਰਹੀਆਂ, ਉਹਨਾਂ ਨੂੰ ਕੋਈ ਵੀ ਗਾਇਨਿਕ ਹੈਲਥ ਇਸ਼ੂ ਹੈ, ਬੜਾ ਮਤਲਬ ਜਿਹੜੀ ਉਮੀਦ ਖੋ ਚੁੱਕੀਆਂ ਆਪਣੀ, ਜਿਹੜਾ ਕੰਟੀਨਿਊਸ ਮਿਸਕੈਰੇਜ ਜਿਨ੍ਹਾਂ ਦਾ ਹੁੰਦਾ ਜਾਂ ਜੋ ਨਹੀਂ ਕਿਸੇ ਅ, ਵਜ੍ਹਾ ਨਾਲ ਕਨਸੀਵ ਕਰ ਪਾ ਰਹੇ, ਉਹਨਾਂ ਦੀ ਹੈਲਪ ਵਾਸਤੇ, ਉਹਨਾਂ ਦੀ ਅਵੇਅਰਨੈਸ ਵਾਸਤੇ ਅਸੀਂ ਇਹ ਕੈਂਪ ਦਾ ਆਯੋਜਨ ਅੱਜ ਕੀਤਾ ਹੈ। ਸਮਾਜ ਦੇ ਵਿੱਚ ਵੱਖਰੀ ਵੱਖਰੀ ਭ੍ਰਾਂਤੀਆਂ ਹੈਗੀਆਂ ਕਿ ਨਹੀਂ, ਜਿਹੜੀ ਮਾਂ ਬਣ ਸਕਦੀ ਉਹਨੂੰ ਬੜਾ ਕੁਝ ਸੁਣਨ ਨੂੰ ਮਿਲਦਾ ਹੈ, ਬੜੀ ਡਿਸਕ੍ਰਿਮੀਨੇਸ਼ਨ ਹੁੰਦੀ ਹੈ। ਜਿਹੜੀ ਅਨਐਜੂਕੇਟਿਡ ਤੁਸੀਂ ਕਹਿ ਲਓ ਪੋਪੂਲੇਸ਼ਨ ਹੈ, ਉਹ ਤਰ੍ਹਾਂ ਤਰ੍ਹਾਂ ਦੇ ਐਲੀਗੇਸ਼ਨਸ ਲਾਉਂਦੇ ਉਹਨਾਂ ਤੇ। ਤੇ ਸਾਡਾ ਕਰਨ ਦਾ ਉਦੇਸ਼ ਸੀ ਕਿ ਅਸੀਂ ਜਿਹੜੀ ਰੂਰਲ ਪੋਪੂਲੇਸ਼ਨ ਵੀ ਹੈ ਉਹਨਾਂ ਦੀ ਹੈਲਪ ਵਾਸਤੇ, ਅਰਬਨ ਪੋਪੂਲੇਸ਼ਨ ਤੇ ਹੈ ਹੀ ਹੈ, ਜਿਹੜੀ ਰੂਰਲ ਪੋਪੂਲੇਸ਼ਨ ਵੀ ਹੈ ਉਹਨਾਂ ਦੀ ਹੈਲਪ ਵਾਸਤੇ, ਉਹਨਾਂ ਦੀ ਅਵੇਅਰਨੈਸ ਵਾਸਤੇ ਇਹ ਕੈਂਪ ਇਨ ਪਾਰਟਿਕੂਲਰਲੀ ਅਸੀਂ ਕੀਤਾ ਹੈ। ਤੇ ਬੜੀ ਭਾਰੀ ਸੰਖਿਆ ਦੇ ਵਿੱਚ, ਹੈਵੀ ਸੰਖਿਆ ਦੇ ਵਿੱਚ ਸਾਡੇ ਕੋਲ ਰੂਰਲ ਪੋਪੂਲੇਸ਼ਨ ਵੀ ਆਈ ਹੈ, ਲੇਡੀਜ਼ ਆਈਆਂ ਜਿਹੜੇ ਮਤਲਬ ਇਸ ਪ੍ਰੋਬਲਮ ਦਾ ਨਿਦਾਨ ਚਾਹੁੰਦੀਆਂ ਸੀ, ਤੇ we are very grateful and very very we are very happy ਕਿ ਅਸੀਂ ਅੱਜ ਇਹ ਆਯੋਜਿਤ ਕਰ ਪਾਏ। ਤੇ ਅਪੋਲੋ ਕ੍ਰੈਡਲ ਹਸਪੀਟਲ ਵੈਸੇ ਹੀ ਬੜਾ ਰਿਪਿਊਟਡ ਹੈ, ਤੇ ਡਾਕਟਰ ਸੁਮੀਤ ਪਾਲ ਕੌਰ, ਉਹਨਾਂ ਦੇ ਜਿਹੜੇ ਸੀਨੀਅਰ ਗਾਇਨੋਕੋਲੋਜਿਸਟ ਹੈਗੇ ਆ, ਉਹ ਅੱਜ ਉਹ ਅੱਜ ਸਾਡੇ ਵਿੱਚ ਆ ਕੇ ਉਹਨਾਂ ਨੇ ਪੇਸ਼ੈਂਟਸ ਨੂੰ ਦੇਖਿਆ, ਕਾਉਂਸਲ ਕੀਤਾ, ਗਾਈਡ ਕੀਤਾ, ਤੇ ਹੋਪਫੁਲੀ ਉਹ ਲੇਡੀਜ਼ ਜਿਹੜੀਆਂ ਅੱਜ ਆਈਆਂ, ਫਿਊਚਰ ਦੇ ਵਿੱਚ ਉਹਨਾਂ ਵਾਸਤੇ ਕੁਝ ਅੱਛਾ ਹੀ ਹੋਏਗਾ ਤੇ ਪੋਜ਼ਿਟਿਵ ਰਿਜ਼ਲਟ ਆਏਗਾ। ਮੇਰੇ ਖਿਆਲ ਦਸ ਟੂ ਪੰਦਰਾਂ ਅਜੇ ਸਵੇਰੇ ਮਤਲਬ ਪਹਿਲੇ ਘੰਟੇ ਦੇ ਵਿੱਚ ਇਹਨਾਂ ਨੇ ਦੇਖ ਲਿਆ, ਹੋਰ ਜ਼ਿਆਦਾ ਵੀ ਐਕਸਪੈਕਟਡ ਹੈਗੇ ਆ। ਤੇ ਇਨਰ ਵੀਲ ਕਲੱਬ ਹਮੇਸ਼ਾ ਹੀ ਲੇਡੀਜ਼ ਦੇ ਮਤਲਬ ਜਨਰਲ ਵੈਲਬੀਇੰਗ ਵਾਸਤੇ ਕੰਮ ਕਰਦਾ ਰਿਹਾ ਹੈ। ਵੱਖ-ਵੱਖ ਤਰੀਕੇ ਦੇ ਅਸੀਂ ਮੈਡੀਕਲ ਕੈਂਪਸ ਆਰਗੇਨਾਈਜ਼ ਕਰਦੇ ਰਹੇ ਹਾਂ। ਅਸੀਂ ਮਤਲਬ ਇਨਰ ਵੀਲ ਕਲੱਬ ਆਫ ਗੁਰਦਾਸਪੁਰ ਜਿਹੜਾ ਹੈ, ਵੱਖ-ਵੱਖ ਤਰੀਕੇ ਦੇ ਮੈਡੀਕਲ ਕੈਂਪਸ ਦਾ ਆਯੋਜਨ ਕਰਦਾ ਰਹਿੰਦਾ ਹੈ ਫਰੋਮ ਟਾਈਮ ਟੂ ਟਾਈਮ। ਤੇ ਇਹਦੇ ਵਿੱਚ ਔਨਕੋਲੋਜੀ, ਕੈਂਸਰ ਡਿਟੈਕਸ਼ਨ ਹੋ ਗਿਆ, ਬੋਨ ਮਿਨਰਲ ਡੈਂਸਿਟੀ ਹੋ ਗਿਆ, ਫਿਰ ਬ੍ਰੈਸਟ ਕੈਂਸਰ ਅਵੇਅਰਨੈਸ ਹੋ ਗਈ, ਥਾਇਰਾਇਡ, ਬੀਪੀ, ਸ਼ੂਗਰ ਵਗੈਰਾ ਦੀ ਜਿਹੜੀ ਬਿਮਾਰੀ, ਉਹਦੇ ਵਾਸਤੇ ਡਾਈਟ ਦੇ ਬਾਰੇ ਅਸੀਂ ਬੜਾ ਮਤਲਬ ਕਾਉਂਸਲ ਕਰਨੇ ਆ, ਜਿਹੜੀ ਹੈਲਦੀ ਡਾਈਟ ਹੈ ਉਹਦੇ ਬਾਰੇ ਅ, ਹੋਰ ਇੱਕ ਕੈਂਪ ਹੋਏਗਾ ਸਾਡਾ। ਤੇ ਅੱਜ ਇਹ ਕੈਂਪ ਜਿਹੜਾ ਸੀ, ਉਹ ਫਰਟੀਲਿਟੀ ਦੇ ਉੱਪਰ ਸੀ। ਭ੍ਰਾਂਤੀਆਂ ਨੂੰ ਤੋੜਨਾ, ਮੈਡੀਕਲ ਇੱਕ ਸਾਇੰਸ ਕਿਹੜੀ ਕਿੰਨੀ ਤਰੱਕੀ ਕਰ ਚੁੱਕਿਆ ਹੈ, ਇਸ ਬਾਰੇ ਲੋਕਾਂ ਨੂੰ ਅਵੇਅਰਨੈਸ ਦੇਣਾ ਕਿ ਉਮੀਦ ਅ, ਖੋਣ ਦੀ ਜ਼ਰੂਰਤ ਨਹੀਂ ਹੈ, there is hope for them। ਤੇ ਇਹੀ ਸਾਡਾ ਉਦੇਸ਼ ਸੀ। ਇਸ ਤੋਂ ਇਲਾਵਾ ਅ, ਸਾਡਾ ਜਿਹੜਾ ਕਲੱਬ ਹੈ, ਉਹ ਸੋਸ਼ਲ ਵੈਲਫੇਅਰ ਦੇ ਕੰਮ ਬਹੁਤ ਅ, ਕਰਦਾ ਹੈ। ਬਹੁਤ ਐਕਟੀਵਿਟੀਜ਼ ਅਸੀਂ ਕਰਨੇ ਆ, ਪ੍ਰੋਜੈਕਟਸ ਬੜੇ ਕਰਨੇ ਆ। ਮੁਫਤ ਸਿਲਾਈ ਸੈਂਟਰ ਕੋਡੂਮਲ ਸਰਾਂ, ਜਿੱਥੇ ਅਸੀਂ ਖੜੋਤੇ ਆ, ਇੱਥੇ ਸ਼ੁਰੂ ਹੋ ਚੁੱਕਿਆ ਹੈ। ਤੇ ਆਲ ਦਾ ਲੇਡੀਜ਼, ਜਿੰਨੀਆਂ ਵੀ ਲੇਡੀਜ਼ ਹੈਗੀਆਂ, ਗਰਲਸ ਜਿਹੜੇ ਮਤਲਬ ਸਿਲਾਈ ਸਿੱਖਣਾ ਚਾਹੁੰਦੇ ਆ ਆਪਣੀ ਆਜੀਵਿਕਾ ਵਾਸਤੇ, ਆਪਣੀ ਰੋਜ਼ੀ ਰੋਟੀ ਚਲਾਉਣ ਵਾਸਤੇ, ਉਹਨਾਂ ਵਾਸਤੇ ਨਿਸ਼ੁਲਕ ਫ੍ਰੀ ਆਫ ਕਾਸਟ ਸਿਲਾਈ ਸੈਂਟਰ ਹੈਗਾ। ਇੱਥੇ ਤੁਸੀਂ ਆ ਕੇ ਸਿੱਖ ਸਕਦੇ ਹੋ from three to five and six days a week। ਹਫਤੇ 'ਚ ਛੇ ਦਿਨ ਤੁਸੀਂ ਆ ਕੇ ਸਿੱਖ ਸਕਦੇ ਹੋ। ਜਿਹੜਾ ਵੀ ਮਤਲਬ ਇਹ ਵੀਡੀਓ ਦੇਖ ਰਿਹਾ, ਜੇ ਤੁਹਾਨੂੰ ਲੋੜ ਹੈਗੀ ਹੈ ਤੇ please reach out to us। ਸਾਡੇ ਕੋਲ ਤੁਸੀਂ ਆ ਸਕਦੇ ਹੋ, ਅਸੀਂ ਤੁਹਾਡੀ ਹੈਲਪ ਕਰਾਂਗੇ।
ऐसा है, कारण कई हैं कि किस कारण से बांझपन आ रहा है। एक तो आजकल मैं कहूँगी कि आजकल का जो लाइफस्टाइल है, आजकल का जो खान पान है, वो हेल्दी नहीं रहा। कई तो कारण अनुवांशिक हो सकते हैं, कई कारण जेनेटिक हो सकते हैं, लेकिन आज का लाइफस्टाइल भी बांझपन का एक मुख्य कारण है। हमें क्या करना है? हमें अपने लाइफस्टाइल को सुधारना है, हमें अपने खान पान को सुधारना है, फास्ट फूड को अपनी लाइफ से निकालना है, हेल्दी लाइफस्टाइल लेना है, प्रॉपर एक्सरसाइज। जैसे कि पिछले ज़माने में, पुराने समय में औरतें खूब एक्सरसाइज करती थी, तो उनको ये म, बांझपन या अपने पान होने का कारण कम होता था। बाकी आजकल जो हम ये प्रयास करना चाह रहे हैं कि कम से कम हम अपने लाइफस्टाइल में चेंजेस लाएं, एक्सरसाइज करें, अच्छी डाइट लें, ताकि हमें इससे जुड़ी हुई समस्याएं कम से कम आएं और हम स्वस्थ संतान को जन्म दे सकें।
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸੁਮੀਤਪਾਲ ਕੌਰ ਹੈ। ਮੈਂ ਅਪੋਲੋ ਕ੍ਰੈਡਲ ਅੰਮ੍ਰਿਤਸਰ ਤੋਂ ਆਈ ਹਾਂ। ਮੈਂ ਫਰਟੀਲਿਟੀ ਕੰਸਲਟੈਂਟ ਹੈ। ਜਿਨ੍ਹਾਂ ਨੂੰ ਵੀ ਕਨਸੀਵ ਕਰਨ ਵਿੱਚ, ਬੱਚਾ ਪੈਦਾ ਹੋਣ 'ਚ ਕੋਈ ਵੀ ਪ੍ਰੋਬਲਮ ਆਉਂਦੀ ਹੈ, ਅਸੀਂ ਮੈਂ ਉਹਦੀ ਮਾਹਿਰ ਹਾਂ।
ਅੱਜ ਅਸੀਂ ਇਨਰ ਵਹੀਲ ਕਲੱਬ ਗੁਰਦਾਸਪੁਰ ਵੱਲੋਂ ਇੱਥੇ ਕੈਂਪ ਆਰਗੇਨਾਈਜ਼ ਕੀਤਾ ਹੈ, ਉਹ ਜੋੜਿਆਂ ਦੇ ਲਈ ਜਿਨ੍ਹਾਂ ਨੂੰ ਕਿ ਪ੍ਰੈਗਨੈਂਸੀ ਹੋਣ 'ਚ ਕੋਈ ਪ੍ਰੋਬਲਮ ਹੋ ਰਹੀ ਹੈ ਜਾਂ ਪ੍ਰੈਗਨੈਂਸੀ ਦੇ ਦੌਰਾਨ ਕੋਈ you know problems ਹੁੰਦੀ ਹੈ, ਉਹ ਸਾਰਿਆਂ ਦੇ ਹੱਲ ਦੇ ਲਈ ਅਸੀਂ ਇੱਥੇ ਆਏ ਹਾਂ। ਔਰ ਅਵੇਅਰਨੈਸ ਵੀ ਅਸੀਂ ਕਰ ਰਹੇ ਹਾਂ ਕਿ ਅ, ਕਈ ਵਾਰੀ ਹੁੰਦਾ ਹੈ ਕਿ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਐਗਜ਼ੈਕਟਲੀ ਅਸੀਂ ਕਿਹੜੇ ਡਾਕਟਰ ਨੂੰ ਦਿਖਾਣਾ ਹੈ, ਅਸੀਂ ਕਿਸ ਟਾਈਮ ਤੇ ਜਾ ਕੇ ਡਾਕਟਰ ਨੂੰ ਦਿਖਾਣਾ ਹੈ। ਉਹਨਾਂ ਨੂੰ ਨਾ ਪ੍ਰੋਬਲਮਸ ਹੁੰਦੀਆਂ, ਬਟ ਕੋਈ ਗਾਈਡ ਕਰਨ ਵਾਲਾ ਨਹੀਂ ਹੁੰਦਾ। ਤੋ ਇਹ ਜਿਹੜਾ ਕੈਂਪ ਹੈ, ਇਹਦੇ ਵਿੱਚ ਅਸੀਂ ਇਹ ਵੀ ਅਵੇਅਰਨੈਸ ਦੇ ਰਹੇ ਨੇ ਕਿ if in case ਕਿਤੇ ਕਿਸੇ ਫੀਮੇਲ ਨੂੰ ਕਿਸੇ ਵੀ ਤਰ੍ਹਾਂ ਦੇ ਅ, ਬੱਚੇ ਹੋਣ ਚ ਪ੍ਰੋਬਲਮ ਹੈਗੀ ਹੈ, ਭਾਵੇਂ ਅ, ਉਹਨਾਂ ਦੇ ਹਸਬੰਡ ਨੂੰ ਹੋਏ ਜਾਂ ਉਹਨਾਂ ਨੂੰ ਹੋਏ, ਆਉਣ ਸਾਡੇ ਤੋਂ ਸਮਝਣ। ਔਰ ਕਈ ਵਾਰੀ ਕੀ ਹੁੰਦਾ ਨਾ, ਹੱਲ ਬਹੁਤ ਸਿੰਪਲ ਹੁੰਦਾ ਹੈ, ਬਸ ਥੋੜੇ ਪੇਸ਼ੈਂਟ ਮਿਸਗਾਈਡ ਹੋਏ ਹੁੰਦੇ ਨੇ। ਸੋ ਸਾਡਾ ਪਹਿਲਾ ਮੋਟਿਵ ਇਹੀ ਹੁੰਦਾ ਹੈ ਕਿ ਅਸੀਂ ਗਾਈਡ ਕਰੀਏ ਕਿ ਐਕਚੁਅਲੀ ਬਾਂਝਪਨ ਜਾਂ ਇਨਫਰਟੀਲਿਟੀ ਹੈ ਕੀ, ਜਿਹਦਾ ਇੰਨਾ ਹਊਆ ਬਣਾਇਆ ਹੋਇਆ ਹੈ। ਤੇ ਮੇਰਾ ਪਹਿਲਾ ਇਹੀ ਹੁੰਦਾ ਹੈ ਕਿ ਦਵਾਈਆਂ ਦੇ ਨਾਲ ਅਸੀਂ ਇਹਨੂੰ ਸੋਲਵ ਕਰੀਏ। ਛੋਟੇ ਮੋਟੇ ਅਸੀਂ ਨੂੰ ਲਾਈਫ ਸਟਾਈਲ ਨੂੰ ਕਹੀਦਾ ਕਿ ਚੇਂਜ ਕਰ ਲਓ, ਆਪਣੀ ਡਾਈਟ ਠੀਕ ਕਰ ਲਓ, ਕਿਸੇ ਨੂੰ ਕਹੀਦਾ ਜੀ weight ਘੱਟ ਕਰ ਲਓ। ਇਹ ਛੋਟੀ ਛੋਟੀ ਚੀਜ਼ਾਂ ਨਾਲ ਬਹੁਤ ਹੱਦ ਤੱਕ ਸਾਡੀਆਂ ਪ੍ਰੋਬਲਮ ਸੋਲਵ ਹੋ ਜਾਂਦੀਆਂ। ਇਹ ਤੋਂ ਬਾਅਦ ਫਿਰ ਆਉਂਦਾ ਹੈ ਜੀ ਐਕਚੁਅਲੀ ਸਾਡੇ ਕੋਲ ਟ੍ਰੀਟਮੈਂਟਸ, ਉਹਦੇ ਵਿੱਚ ਵੀ ਨਾ ਮੈਡੀਸਿਨਸ ਹੈਗੀਆਂ, ਹੋਰ ਵੀ ਤਕਨੀਕਾਂ ਹੈਗੀਆਂ। ਇੱਕ ਹਊਆ ਹੈ ਕਿ ਨਹੀਂ ਜੀ, ਬੱਚਾ ਨਹੀਂ ਹੋ ਰਿਹਾ, ਡਾਕਟਰ ਕੋਲ ਜਾਵਾਂਗੇ, ਉਹਨਾਂ ਨੇ ਸਾਡਾ ਆਈਵੀਐਫ ਕਰ ਦੇਣਾ। ਐਦਾਂ ਦਾ ਕੁਝ ਨਹੀਂ ਹੁੰਦਾ ਹੈ। ਟੈਸਟ ਟਿਊਬ ਬੇਬੀ ਕੋਈ ਹਊਆ ਨਹੀਂ ਹੈਗਾ। ਸਾਰੇ ਮਰੀਜ਼ਾਂ ਨੂੰ ਟੈਸਟ ਟਿਊਬ ਬੇਬੀ ਦੀ ਲੋੜ ਨਹੀਂ ਪੈਂਦੀ। ਅਗਰ ਤੁਸੀਂ ਟਾਈਮ ਰਹਿੰਦਿਆਂ ਹੀ ਸਾਡੇ ਕੋਲ ਆ ਜਾਂਦੇ ਹੋ, ਇੱਕ ਅੱਛੇ ਮਾਹਿਰ ਡਾਕਟਰ ਨੂੰ ਦਿਖਾਉਂਦੇ ਹੋ, ਡੈਫੀਨਿਟਲੀ ਸਿਰਫ ਦਵਾਈਆਂ, ਥੋੜੇ ਬਹੁਤ you know ਪਰਹੇਜ਼ਾਂ ਦੇ ਨਾਲ ਹੀ ਤੁਹਾਡਾ you know ਇਲਾਜ ਹੋ ਸਕਦਾ ਹੈ। ਸੋ ਉਹ ਅਵੇਅਰਨੈਸ ਪਲੱਸ ਜਿਹੜੇ ਲੋੜਵੰਦ ਜੋੜੇ ਹੈਗੇ, ਜਿਨ੍ਹਾਂ ਨੂੰ ਅਹ, ਸਾਡੀ ਲੋੜ ਹੈ, ਸਾਡੇ you know ਅੱਗੇ ਸੇਵਾਵਾਂ ਦੀ ਲੋੜ ਹੈ, ਉਹਦੇ ਲਈ ਅਸੀਂ ਆਏ ਹਾਂ ਸੋ that ਅਸੀਂ ਉਹਨਾਂ ਨੂੰ ਹੋਰ ਹੈਲਪ ਕਰ ਸਕੀਏ। ਸੋ ਮੈਂ ਹੈਲ- ਅਹ, ਸਾਰਿਆਂ ਨੂੰ thanks ਕਰੂੰਗੀ ਇਨਰ ਵੀਲ ਕਲੱਬ ਗੁਰਦਾਸਪੁਰ ਨੂੰ, ਜਿਨ੍ਹਾਂ ਨੇ ਕਿ ਇਹਨੂੰ ਇਨੀਸ਼ੀਏਟਿਵ ਲਿਆ ਹੈ ਟੀਚ ਕਰਨ ਨੂੰ, because ਥੋੜਾ ਜਿਹਾ ਨਾ ਐਕਸਟ੍ਰੀਮਿਟੀ, ਮਤਲਬ ਪੈਰੀਫਰੀ ਦੇ ਵਿੱਚ ਥੋੜਾ ਲੋਕਾਂ ਨੂੰ ਘੱਟ ਅਵੇਅਰਨੈਸ ਹੁੰਦੀ ਹੈ। ਸੋ ਬਹੁਤ ਵਧੀਆ ਔਰ ਮੈਨੂੰ ਲੱਗਦਾ ਰੈਗੂਲਰਲੀ ਇਹ ਹੋਣਾ ਚਾਹੀਦਾ ਹੈ, ਟਾਈਮ ਟੂ ਟਾਈਮ ਅਸੀਂ ਕੈਂਪ ਲਗਾਈਏ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਅ, ਲੋਕਾਂ ਨੂੰ ਅਵੇਅਰ ਕਰ ਸਕੀਏ ਔਰ ਉਹਨਾਂ ਦੀ ਹੈਲਪ ਕਰ ਸਕੀਏ।